ਹਾਂਜੀ ਵਿਦਿਆਰਥੀਓ, I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਕਰਾਂਗੇ ਕਹਾਣੀ ਹਰਿਆਵਲ ਦੇ ਬੀਜ, ਜੋ ਕਿ ਕਰਨਲ ਜਸਵੀਰ ਭੁੱਲਰ ਦੀ ਰਚਨਾ ਹੈਗੀ। ਤੇ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਵੀ ਜੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ। ਤੇ ਆਪਾਂ ਸਟਾਰਟ ਕਰਦੇ ਆਂਗੇ। ਕਹਾਣੀ ਵਿੱਚ ਆਪਾਂ ਪੜ੍ਹਦੇ ਹਾਂ ਕਿ ਦੂਰ ਤੱਕ ਤਪਦਾ ਹੋਇਆ ਮਾਰੂਥਲ ਸੀਗਾ, ਉੱਥੇ ਤਿੱਖੀਆਂ ਤਰਸ਼ ਤੇ ਹਵਾਵਾਂ ਵਗ ਰਹੀਆਂ ਸੀਗੀਆਂ, ਚਾਰੇ ਪਾਸੇ ਜਿਹੜੀ ਰੇਤ ਆ ਉਹ ਉੱਡ ਰਹੀ ਸੀਗੀ। ਬਹੁਤਾ ਪਹਿਲਾਂ ਉੱਥੇ ਹਰਾ ਭਰਾ ਜੰਗਲ ਸੀਗਾ। ਇੱਕ ਫਕੀਰ ਉਸ ਪਾਸਿਓਂ ਦੀ ਲੰਘਿਆ ਜਾਂਦਾ ਸੀ। ਉਸਨੇ ਵੇਖਿਆ ਕਿ ਲੋਕ ਪਾਗਲਾਂ ਵਾਂਗ ਨੇ ਜਿਹੜੇ ਰੁੱਖ ਨੇ ਉਹ ਵੱਢਦੇ ਜਾ ਰਹੇ ਨੇਗੇ। ਇਸ ਤਰ੍ਹਾਂ ਤਾਂ ਇੱਥੇ ਸਾਰਾ ਕੁਛ ਹੀ ਉੱਜੜ ਜਾਣਾ ਗਾ। ਜਿਹੜਾ ਉਹ ਫਕੀਰ ਆ, ਉਹ ਆਪਣੇ ਆਪ ਦੇ ਨਾਲ ਹੀ ਗੱਲਾਂ ਕਰਦਾ ਜਾਂਦਾ ਹੁੰਦਾ ਗਾ। ਉਹ ਕਈ ਉਹ ਲੋਕ ਕਈ ਸਾਲਾਂ ਤੋਂ ਜਿਹੜੇ ਜੰਗਲ ਨੂੰ ਕੱਟ ਰਹੇ ਸੀਗੇ, ਲ ਜੰਗਲ ਨੂੰ ਕੱਟ ਕੱਟ ਕੇ ਉਹ ਲੱਕੜੀਆਂ ਸੀਗੀਆਂ ਵੇਚ ਕੇ ਉਹ ਅਮੀਰ ਹੋਏ। ਉਹਨਾਂ ਨੂੰ ਫਕੀਰ ਦੀ ਗੱਲ ਹੈ ਜਿਹੜੀ ਉਹ ਮੂਰਖਤਾ ਲੱਗੀ, ਕਿਉਂਕਿ ਫਕੀਰ ਉਹਨਾਂ ਨੂੰ ਕਹਿੰਦਾ ਸੀਗਾ ਵੀ ਤੁਸੀਂ ਜੰਗਲ ਬਚਾਓ, ਲੱਕੜਾਂ ਨੂੰ ਨਾ ਕੱਟੋ। ਉਹ ਹੱਸੇ ਅਤੇ ਪਹਿਲਾਂ ਵਾਂਗੂ ਹੀ ਰੁੱਖ ਸੀਗੇ ਜਿਹੜੇ ਉੱਥੋਂ ਦੇ ਲੋਕ ਸੀਗੇ ਉਹ ਵੱਢਦੇ ਗਏ। ਹੌਲੀ ਹੌਲੀ ਸੀਗਾ ਜਿਹੜਾ ਸਾਰਾ ਜੰਗਲ ਸੀਗਾ ਉਹ ਮੁੱਕਦਾ ਗਿਆ। ਫਿਰ ਹੜ੍ਹ ਆਏ, ਹੜ੍ਹਾਂ ਦਾ ਪਾਣੀ ਵੀ ਸੋਕਣ ਦੇ ਲਈ ਜਿਹੜੇ ਜੰਗਲ ਸੀਗੇ ਉਹ ਬਚਿਆ ਨਾ। ਹੜ੍ਹਾਂ ਨੇ ਤਬਾਹੀ ਵੀ ਮਚਾਈ, ਪਾਣੀ ਜ਼ਰਖੇਜ਼ ਮਿੱਟੀ ਨੂੰ ਜਿਹੜਾ ਰੋੜ੍ਹ ਕੇ ਲੈ ਗਿਆ। ਲੋਕ ਜਿਹੜੀ ਜਿਹੜੀ ਲੋਕ ਸੀਗੇ ਉਹ ਕਾਫੀ ਜ਼ਿਆਦਾ ਪਰੇਸ਼ਾਨ ਹੋ ਗਏ ਸੀਗੇ, ਕਿਉਂਕਿ ਉੱਥੇ ਰੁੱਖਾਂ ਦੇ ਨਾਲ ਜਿਹੜੀ ਧਰਤੀ ਹਰੀ ਭਰੀ ਸੀਗੀ ਉਹ ਬਿਲਕੁਲ ਹੀ ਖਤਮ ਹੋ ਚੁੱਕੀ ਸੀ। ਹਰਿਆ ਭਰਿਆ ਜਿਹੜਾ ਦੇਸ਼ ਸੀਗਾ ਉਹ ਪੂਰਾ ਮਾਰੂਥਲ ਬਣ ਚੁੱਕਿਆ ਸੀ। ਤੇਜ਼ ਹਵਾਵਾਂ ਸੀਗੀਆਂ ਉਹ ਨਿੱਤ ਹੀ ਵਗਦੀਆਂ ਸੀਗੀਆਂ, ਜੋ ਕਿ ਉਹ ਰੇਤ ਦੀ ਜਿਹੜੀ ਉਹ ਚਾਦਰ ਸੀਗੀ ਉੱਥੇ ਵਿਛਾ ਦਿੰਦੀਆਂ ਸੀਗੀਆਂ। ਇੱਕ ਵਾਰ ਕੀ ਹੁੰਦਾ ਕਿ ਹਵਾ ਦਾ ਝੱਖੜ ਜਿਹੜਾ ਹੁੰਦਾ ਉਹ ਬਹੁਤ ਹੀ ਭਿਆਨਕ ਰੂਪ ਲੈ ਲੈਂਦਾ ਗਾ। ਰੇਤ ਥਲ ਦਾ ਤੂਫਾਨ ਬਹੁਤ ਮਾਰੂ ਸੀਗਾ। ਜਿਹੜਾ ਝੱਖੜ ਦਾ ਵੇਗ ਹੁੰਦਾ ਉਹ ਕਿਸੇ ਅਣਕਿਆਸੇ ਥਾਵਾਂ ਵੱਲ ਉਡਾ ਕੇ ਲੈ ਗਿਆ। ਵਸਦੇ ਹੱਸਦੇ ਲੋਕ ਜਿਹੜੇ ਉੱਥੇ ਸੀਗੇ ਉੱਜੜ ਗਏ। ਭਿੱਖੂ ਨੇ ਆਪਣੇ ਪਤਨੀ ਅਤੇ ਪੁੱਤਰ ਨੂੰ ਘੁੱਟ ਕੇ ਫੜਿਆ ਹੋਇਆ ਸੀਗਾ। ਜਦੋਂ ਜ਼ਿਆਦਾ ਜ਼ੋਰ ਦੀ ਝੱਖੜ ਆਇਆ ਤਾਂ ਪਰ ਝੱਖੜ ਦੇ ਸਾਹਮਣੇ ਉਹ ਨਹੀਂ ਟਿਕ ਪਾਏ। ਉਹ ਉਖੜੀਆਂ ਹੋਈਆਂ ਝਾੜੀਆਂ ਵਾਂਗੂ ਅੱਗੇ ਦੀ ਅੱਗੇ ਰੁੜ੍ਹਦੇ ਗਏ। ਅਚਾਨਕ ਉਹਨਾਂ ਨੂੰ ਜਾਪਿਆ ਕਿ ਕਿਸੇ ਨੇ ਬਾਹਾਂ ਫੈਲਾ ਦਿੱਤੀਆਂ ਅਤੇ ਉਹ ਉਹਨਾਂ ਬਾਹਾਂ ਦੇ ਘੇਰੇ ਵਿੱਚ ਅਟਕ ਜਾਂਦੇ ਨੇਗੇ। ਉਸ ਵੇਲੇ ਉਹ ਪੂਰੀ ਹੋਸ਼ ਵਿੱਚ ਨਹੀਂ ਹੁੰਦੇ।
ਉਹ ਦੇਖਦੇ ਨੇ ਅੱਗੇ ਜਾ ਕੇ ਥੋੜ੍ਹੇ ਟਾਈਮ ਬਾਅਦ ਜਦੋਂ ਝੱਖੜ ਆ ਜਦੋਂ ਉਹ ਰੁਕ ਜਾਂਦਾ, ਤਾਂ ਉਹ ਦੇਖਦੇ ਨੇ ਕਿ ਇੱਕ ਰੁੱਖ ਨੇ ਉਹਨਾਂ ਦੀ ਜਾਨ ਬਚਾਈ। ਉਹ ਰੁੱਖ ਦੀਆਂ ਟਾਹਣੀਆਂ ਦੇ ਹੇਠਾਂ ਜਿਹੜੀਆਂ ਟਾਹਣੀਆਂ ਹੁੰਦੀਆਂ ਨੇ, ਉਹ ਹੇਠਾਂ ਨੂੰ ਲਮਕ ਰਹੀਆਂ ਹੁੰਦੀਆਂ ਨੇ। ਉਹ ਤਿੰਨੇ ਜਾਣੇ ਉਹਨਾਂ ਟਾਹਣੀਆਂ ਵਿੱਚ ਅਟਕੇ ਹੋਏ ਸਨ। ਉਹਨਾਂ ਟਾਹਣੀਆਂ ਵਿੱਚੋਂ ਬਾਹਰ ਨਿਕਲੇ। ਰੁੱਖ ਦੇ ਪੱਤਿਆਂ ਦੀਆਂ ਹਰਿਆਲੀ ਹਰਿਆਲੀ ਸੀਗੀ, ਤਾਜ਼ਗੀ ਸੀਗੀ ਰੁੱਖ ਦੇ ਪੱਤਿਆਂ ਦੇ ਵਿੱਚ। ਭੀਖੂ ਬੋਲਿਆ, ਇਸ ਰੁੱਖ ਦੇ ਪੀਣ ਲਈ ਨੇੜੇ ਪਾਣੀ ਵੀ ਹੋਵੇਗਾ। ਉਹ ਸੋਚਦਾ ਵੀ ਜਿਹੜਾ ਰੁੱਖ ਆ ਉਹ ਇੰਨਾ ਜ਼ਿਆਦਾ ਹਰਿਆ ਭਰਿਆ ਹੈ, ਤਾਂ ਇਸ ਦੇ ਨੇੜੇ ਤੇੜੇ ਪਾਣੀ ਵੀ ਹੋਊਗਾ। ਤਾਂ ਉਹ ਕੀ ਕਰਦੇ ਨੇ ਕਿ ਇੱਧਰ ਉੱਧਰ ਪਾਣੀ ਨੂੰ ਲੱਭਣਾ ਜਿਹੜਾ ਉਹ ਸ਼ੁਰੂ ਕਰਦੇ ਨੇਗੇ। ਪਾਣੀ ਲੱਭਣ ਲਈ ਭੀਖੂ ਨੇ ਡੰਗੋਰੀ ਦੇ ਨਾਲ ਨਾਲ ਜਿਹੜਾ ਥਾਂ ਥਾਂ 'ਤੇ ਜ਼ਮੀਨ ਨੂੰ ਠੋਕਰਿਆ, ਸੂਰਜ ਦੀ ਦਿਸ਼ਾ ਦੇਖੀ, ਜ਼ਮੀਨ ਉੱਤੇ ਕੁਝ ਲੀਕਾਂ ਵੀ ਉਹਨੇ ਵਾਹੀਆਂ। ਫਿਰ ਉਹ ਜਿੱਥੇ ਵੀ ਮਤਲਬ ਜਾਂਦਾ, ਉੱਥੇ ਡੰਗੋਰੀ ਗੱਡ ਦਿੰਦਾ। ਜਿਹੜੇ ਸਾਰੇ ਜੀਅ ਸੀਗੇ ਉਹ ਰਲ ਕੇ ਪਾਣੀ ਨਿਸ਼ਾਨੀ ਵਾਲੀ ਥਾਂ 'ਤੇ ਨੂੰ ਉਹ ਪੁੱਟਣ ਲੱਗੇ, ਜਿੱਥੇ ਸੱਚਮੁੱਚ ਹੀ ਪਾਣੀ ਸੀਗਾ। ਝੱਖੜ ਨੇ ਪਾਣੀ ਦੇ ਉਸ ਜਿਹੜਾ ਉਹ ਹੁੰਦਾ ਪਾਣੀ ਵਾਲੀ ਥਾਂ ਹੁੰਦੀ ਹੈਗੀ, ਉਹਨੂੰ ਰੇਤ ਦੇ ਨਾਲ ਉਹ ਢੱਕ ਦਿੱਤਾ ਹੁੰਦਾ ਗਾ। ਪਾਣੀ ਵੇਖ ਕੇ ਉਹਨੂੰ ਉਹ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ। ਪਹਿਲਾਂ ਤਾਂ ਉਹ ਪਾਣੀ ਦੀਆਂ ਬੁੱਕਾਂ ਭਰ ਭਰ ਕੇ ਪਾਣੀ ਪੀਂਦੇ ਨੇਗੇ, ਉਹ ਆਪਣੀ ਭੁੱਖ ਮਿਟਾਉਂਦੇ ਨੇ। ਫਿਰ ਰੁੱਖ ਤੋਂ ਉਹ ਫਲ ਤੋੜਦੇ ਨੇ, ਤੋੜ ਕੇ ਉਹ ਆਪਣਾ ਢਿੱਡ ਭਰਦੇ ਨੇਗੇ। ਰੁੱਖ ਦੀ ਠੰਡੀ ਮਿੱਠੀ ਛਾਂ ਹੀ ਉਹਨਾਂ ਦਾ ਆਸਰਾ ਜਿਹੜਾ ਉਹ ਬਣ ਗਈ ਸੀਗੀ। ਉਹਨਾਂ ਦੇ ਪੁੱਤਰ ਆਲਮ ਨੂੰ ਤਾਂ ਜਿਵੇਂ ਖੇਡਣ ਦੀ ਜਗ੍ਹਾ ਜਿਹੜੀ ਉਹ ਲੱਭ ਗਈ ਸੀ। ਉਹ ਕਦੀ ਰੁੱਖ ਉੱਤੇ ਚੜ੍ਹ ਜਾਂਦਾ, ਕਦੀ ਉਹਨਾਂ ਦੀਆਂ ਲਮਕਦੀਆਂ ਟਾਹਣੀਆਂ ਦੇ ਨਾਲ ਝੂਟਦਾ। ਜਿਹੜੀ ਭੀਖੂ ਦੀ ਪਤਨੀ ਹੁੰਦੀ ਆ, ਉਹ ਕਹਿੰਦੀ ਹੁੰਦੀ ਆ ਕਿ ਇਹ ਰੁੱਖ ਇੰਨਾ ਜ਼ਿਆਦਾ ਸੋਹਣਾ ਹੈ ਸੋਹਣਾ ਹੈ ਕਿ ਉਹ ਹੁਣ ਉਹ ਉੱਥੇ ਹੀ ਰਹਿਣਗੇ। ਭੀਖੂ ਨੂੰ ਵੀ ਉਸਦੀ ਸਲਾਹ ਹੈ ਜਿਹੜੀ ਉਹ ਚੰਗੀ ਲੱਗਦੀ ਆ। ਅਗਲੇ ਦਿਨ ਭੀਖੂ ਆ ਜਿਹੜਾ ਉਹ ਸਵੇਰੇ ਸਵੇਰੇ ਉੱਠਦਾ ਗਾ, ਤਾਂ ਉਹਦੀਆਂ ਜਿਹੜੀਆਂ ਰੁੱਖ ਦੀਆਂ ਟਾਹਣੀਆਂ ਹੁੰਦੀਆਂ ਨੇ, ਉਹ ਉਹਨਾਂ ਦੇ ਨਾਲ ਛੱਤਣਾ ਸ਼ੁਰੂ ਕਰ ਦਿੰਦਾ, ਉਹਨਾਂ ਨੂੰ ਕੱਟ ਦਿੰਦਾ। ਇਹ ਦੇਖ ਕੇ ਜਿਹੜੀ ਭੀਖੂ ਦੀ ਪਤਨੀ ਹੁੰਦੀ ਆ, ਉਹ ਕਾਫੀ ਜ਼ਿਆਦਾ ਉਦਾਸ ਹੋ ਜਾਂਦੀ ਹੈ ਅਤੇ ਉਹ ਉਹਨੂੰ ਕਹਿੰਦੀ ਹੈ ਕਿ ਤੂੰ ਅਜਿਹਾ ਨਹੀਂ ਸੀ ਕਰਨਾ, ਇਹਨਾਂ ਟਾਹਣੀਆਂ ਨੇ ਤਾਂ ਆਪਣੀ ਜਾਨ ਬਚਾਈ ਹੈ। ਭੀਖੂ ਉਸ ਸਮੇਂ ਕੀ ਕਰਦਾ, ਚੁੱਪ ਕਰ ਜਾਂਦਾ ਗਾ। ਇੱਕ ਦਿਨ ਭੀਖੂ ਨੂੰ ਜਾਪਿਆ ਕਿ ਸੁੰਨੇ ਢਾਰੇ ਵਿੱਚ ਬਹਿਣ ਖਲੋਣ ਦੇ ਲਈ ਫਿਰ ਉਹ ਮੰਜੇ ਪੀੜ੍ਹਿਆਂ ਦੇ ਲਈ ਵੀ ਰੁੱਖ ਨੂੰ ਨੂੰ ਕੱਟਣਾ ਵੱਢਣਾ ਸ਼ੁਰੂ ਕਰ ਦਿੰਦਾ ਅਤੇ ਪੀੜ੍ਹੇ ਬਣਾ ਲੈਂਦਾ। ਇਹ ਦੇਖ ਕੇ ਮਤਲਬ ਉਸਦੀ ਜਿਹੜੀ ਪਤਨੀ ਆ, ਉਹ ਕਾਫੀ ਜ਼ਿਆਦਾ ਦੁਖੀ ਹੁੰਦੀ ਆ, ਕਿਉਂਕਿ ਉਹ ਸੋਚਦੀ ਆ ਵੀ ਇਸ ਰੁੱਖ ਨੇ ਤਾਂ ਉਹਨਾਂ ਦੀ ਜਾਨ ਬਚਾਈ ਹੈਗੀ ਅਤੇ ਜਿਹੜਾ ਭੀਖੂ ਆ ਉਹ ਉਸ ਦੀਆਂ ਵੀ ਜਿਹੜੀਆਂ ਟਾਹਣੀਆਂ ਨੇ ਉਹਨਾਂ ਨੂੰ ਕੱਟ ਰਿਹਾ ਗਾ।
ਇਹ ਸੁਣ ਕੇ ਭਿੱਖੂ ਆ ਜਿਹੜਾ ਉਹ ਖਿੱਝ ਜਾਂਦਾ ਅਤੇ ਉਹ ਕਹਿੰਦਾ ਹੈ ਕਿ ਆਪਾਂ ਨੇ ਕਿਹੜਾ ਇਸ ਦੀ ਜਿਹੜੀ ਸਾਰੀ ਥਾਂ ਹੈ ਮੱਲਣੀ ਹੈਗੀ, ਵੀ ਬਹੁਤ ਸਾਰੀਆਂ ਟਾਹਣੀਆਂ ਨੇ ਜਿਸ ਦੇ ਨਾਲ ਆਪਾਂ ਵੀ ਮਤਲਬ ਛਾਂ ਬਥੇਰੀ ਆ, ਆਪਣੇ ਲਈ ਤਾਂ ਮੁੱਕਦੀ ਨਹੀਂ ਹੈਗੀ। ਉਹ ਵੀ ਜਿਹੜੀਆਂ ਇਹ ਲੋੜਾਂ ਨੇਗੀਆਂ ਇਹ ਤਾਂ ਰੋਜ਼ ਪੈਂਦੀਆਂ ਨੇਗੀਆਂ। ਰੁੱਖ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਦਾ ਗਿਆ ਅਤੇ ਹੌਲੀ ਹੌਲੀ ਮੁੱਕਦਾ ਗਿਆ। ਆਖਿਰਕਾਰ ਸਹੂਲਤਾਂ ਭਰੇ ਉਹਨਾਂ ਦੇ ਘਰ ਦੇ ਵਿਹੜੇ ਵਿੱਚ ਰੁੱਖ ਦੇ ਨਾਂ 'ਤੇ ਇੱਕ ਟੁੰਡ ਹੀ ਰਹਿ ਜਾਂਦਾ ਗਾ, ਕਿਉਂਕਿ ਜਿਹੜਾ ਭਿੱਖੂ ਆ ਉਹ ਰੋਜ਼ ਕੁਛ ਨਾ ਕੁਛ ਕਰਨ ਦੇ ਲਈ ਜਿਹੜਾ ਰੁੱਖ ਦੀਆਂ ਟਾਹਣੀਆਂ ਉਹ ਕੱਟਦਾ ਰਹਿੰਦਾ ਗਾ। ਭਿੱਖੂ ਨੇ ਦੂਰ ਅੰਦੇਸ਼ੀ ਦੀ ਗੱਲ ਕੀਤੀ, ਤਣੇ ਨੂੰ ਆਪਾਂ ਕਿਸੇ ਵੱਡੇ ਕੰਮ ਦੇ ਲਈ ਵਰਤਾਂਗੇ। ਹੁਣ ਸੋ ਉਹ ਸੋਚਦਾ ਕਿ ਉਸਦਾ ਜਿਹੜਾ ਪੁੱਤਰ ਆ ਉਹ ਵੱਡਾ ਹੋ ਚੁੱਕਿਆ ਹੈਗਾ ਅਤੇ ਅੱਗੇ ਉਸਦਾ ਵੀ ਪਰਿਵਾਰ ਹੋਵੇਗਾ, ਵੀ ਉਹ ਜਿਹੜਾ ਉਹ ਵ ਤਣਾ ਰਹਿ ਜਾਂਦਾ ਗਾ ਰੁੱਖ ਦਾ, ਵੀ ਉਹ ਉਸਨੂੰ ਅੱਗੇ ਵਰਤਣ ਦੇ ਬਾਰੇ ਸੋਚਦਾ ਗਾ। ਇੱਕ ਦਿਨ ਪਖੀ ਜਿਹੜਾ ਫਕੀਰ ਹੁੰਦਾ ਉਸ ਪਾਸੋਂ ਲੰਘਿਆ ਜਾਂਦਾ ਹੁੰਦਾ ਤਾਂ ਉਸ ਵੇਲੇ ਲੂੰ ਆ ਜਿਹੜੀ ਉਹ ਵਗ ਰਹੀ ਹੁੰਦੀ ਆ। ਫਕੀਰ ਦੇ ਢਾਰੇ ਦੇ ਸੇਕ ਵਿੱਚ ਬੈਠ ਕੇ ਉਹ ਪਾਣੀ ਪੀਂਦਾ। ਕੀ ਰੱਬ ਨੇ ਤੈਨੂੰ ਕਦੀ ਰੁੱਖ ਨਹੀਂ ਦਿੱਤਾ? ਤਾਂ ਭਿੱਖੂ ਨੇ ਦੱਸਿਆ, ਬਾਬਾ ਹੈਗਾ ਇੱਕ ਰੁੱਖ, ਉਹ ਖੜ੍ਹਾ। ਉਹ ਇੱਕ ਰਿੰਡ ਮੁੰਡ ਵਾਲੇ ਜਿਹੜੇ ਰੁੱਖ ਹੁੰਦਾ ਗਾ ਉਹਦੇ ਵੱਲ ਇਸ਼ਾਰਾ ਕਰਕੇ ਕਹਿੰਦਾ ਕਿ ਉਹ ਰੁੱਖ ਖੜ੍ਹਾ ਅਤੇ ਉਸਨੇ ਕੱਟ ਵੱਢ ਕੀਤੀ ਸੀ, ਪਰ ਉਸ ਦੇ ਪਿੱਛੋਂ ਤਾਂ ਉਹ ਪੁੰਗਰਿਆ ਹੀ ਨਹੀਂ ਹੈਗਾ, ਭਿੱਖੂ ਫਕੀਰ ਨੂੰ ਕਹਿੰਦਾ। ਫਕੀਰ ਰੁੱਖ ਦਾ ਹਸ਼ਰ ਦੇਖ ਕੇ ਬਹੁਤ ਜ਼ਿਆਦਾ ਉਦਾਸ ਹੋ ਜਾਂਦਾ ਅਤੇ ਉਹ ਕੁਝ ਚਿਰ ਲਈ ਤਾਂ ਚੁੱਪ ਹੋ ਜਾਂਦਾ ਅਤੇ ਉਹ ਉਸਨੂੰ ਕਹਿੰਦਾ ਕਿ ਤੂੰ ਤਾਂ ਹਮੇਸ਼ਾ ਰੁੱਖ ਵੱਢੇ ਹੀ ਨੇ, ਕਦੇ ਰੁੱਖ ਲਾਏ ਵੀ ਹੈਗੇ ਹੈਗੇ? ਕੀ ਇਹ ਦੁਨੀਆ ਵਿੱਚ ਹਰਿਆਵਲ ਦੇ ਬੀਜ ਨੇ ਜਿਹੜੇ ਉਹ ਮੁੱਕ ਚੁੱਕੇ ਨੇਗੇ? ਭਿੱਖੂ ਨੂੰ ਮਤਲਬ ਜਦੋਂ ਫਕੀਰ ਉਸਨੂੰ ਅਜਿਹਾ ਬੋਲਦਾ ਤਾਂ ਭਿੱਖੂ ਨੂੰ ਕੋਈ ਵੀ ਗੱਲ ਨਹੀਂ ਔੜਦੀ ਹੈਗੀ। ਫਕੀਰ ਕੁਛ ਚਿਰ ਆਪਣੀਆਂ ਅੱਖਾਂ ਨੇ ਜਿਹੜੀਆਂ ਉਹ ਬੰਦ ਕਰ ਲੈਂਦਾ ਅਤੇ ਪਰੇਸ਼ਾਨ ਜਿਹੜੇ ਉਦਾਸ ਸੁਰ ਦੇ ਵਿੱਚ ਬੋਲਦਾ ਕਿ ਉਸਨੂੰ ਉਸਦੇ ਘਰ ਉੱਪਰ ਉਜਾੜੇ ਦਾ ਪਰਛਾਵਾਂ ਜਿਹੜਾ ਉਹ ਦਿਖਾਈ ਦੇ ਰਿਹਾ। ਜਦੋਂ ਰੁੱਖ ਨਾ ਹੋਣ ਤਾਂ ਇਸ ਤਰ੍ਹਾਂ ਹੀ ਹੁੰਦਾ ਹੈ। ਇਹ ਸੁਣ ਕੇ ਜਿਹੜੇ ਘਰ ਦੇ ਜੀਅ ਹੁੰਦੇ ਨੇਗੇ ਉਹ ਕਾਫੀ ਜ਼ਿਆਦਾ ਬੇਚਾ ਬੇਚੈਨ ਹੋ ਜਾਂਦੇ ਨੇਗੇ। ਜਿਹੜਾ ਫਕੀਰ ਹੁੰਦਾ ਉਹ ਉਸ ਪਰਿਵਾਰ ਦੇ ਮਨ ਵਿੱਚ ਹਰਿਆਵਲ ਦੇ ਬੀਜ ਆ ਜਿਹੜੇ ਉਹ ਖਿਲਾਰ ਦਿੰਦਾ। ਉਹ ਬੀਜ ਟੱਬਰ ਦੇ ਮਨ ਵਿੱਚ ਪੁੰਗਰ ਗਏ ਅਤੇ ਉਸ ਤੋਂ ਬਾਅਦ ਦੇ ਫਕੀਰ ਦੇ ਜਾਣ ਦੇ ਪਿੱਛੋਂ ਉਹ ਬੇਵਸ ਜਿਹੇ ਰੜੀ ਥਾਂ ਉੱਤੇ ਹੀ ਬੈਠੇ ਸਨ। ਇਹ ਸੁਣ ਕੇ ਜਦੋਂ ਫਕੀਰ ਦੀ ਗੱਲ ਸੁਣ ਕੇ ਜਿਹੜਾ ਆਲਮ ਆ ਉਹ ਰੋਣ ਹੱਕਾ ਹੋ ਜਾਂਦਾ ਅਤੇ ਉਹ ਆਪਣੇ ਬਾਪ ਨੂੰ ਕਹਿੰਦਾ ਹੈਗਾ ਕਿ ਤੂੰ ਰੁੱਖ ਵੱਢਣ ਵਾਲਾ ਹੀ ਕਿਉਂ ਬਣਿਆ, ਰੁੱਖ ਉਗਾਉਣ ਵਾਲਾ ਕਿਉਂ ਨਹੀਂ ਬਣਿਆ? ਇਹ ਸੁਣ ਕੇ ਜਿਹੜਾ ਭਿੱਖੂ ਹੁੰਦਾ ਉਹ ਨੀਵੀਂ ਪਾ ਲੈਂਦਾ ਹੈਗਾ, ਕਾਫੀ ਜ਼ਿਆਦਾ ਸ਼ਰਮ ਮਹਿਸੂਸ ਕਰਦਾ। ਉਹ ਕਹਿੰਦਾ ਕਿ ਮੇਰੇ ਵੱਡੇ ਵਡੇਰਿਆਂ ਨੇ ਵੀ ਅਜਿਹਾ ਹੀ ਕੀਤਾ ਸੀ, ਇਸ ਲਈ ਉਹ ਵੀ ਅਜਿਹਾ ਹੀ ਕਰ ਰਿਹਾ ਹੈ। ਮਾਰੂਥਲ ਵਿੱਚ ਬਾਵਰੂਲਾ ਜਿਹਾ ਉੱਠਿਆ। ਅਚਾਨਕ ਆਲਮ ਜਿਹੜਾ ਹੁੰਦਾ ਉਹ ਖੜ੍ਹਾ ਹੋ ਜਾਂਦਾ ਅਤੇ ਉਹ ਕਹਿੰਦਾ ਕਿ ਮੈਂ ਹੁਣ ਵੱਡਾ ਹੋ ਗਿਆ, ਵੀ ਮੈਂ ਹੁਣ ਰੁੱਖ ਲ ਉਗਾਉਣ ਵਾਲਾ ਹੀ ਬਣੂੰਗਾ। ਆਲਮ ਹੁੰਦਾ ਉਹ ਤੇਜ਼ੀ ਦੇ ਨਾਲ ਹਰਿਆਵਲ ਦੇ ਬੀਜ ਆ ਜਿਹੜੇ ਉਹ ਲੱਭਣ ਲਈ ਤੁ ਤੁਰ ਜਾਂਦਾ ਗਾ। ਆਲਮ ਨੂੰ ਹਰਿਆਵਲ ਦੇ ਬੀਜ ਨੇ ਜਿਹੜੇ ਉਹ ਲੱਭ ਗਏ ਅਤੇ ਸੁ ਸੁਣਿਆ ਹੈ ਕਿ ਆਲਮ ਜਿੱਧਰ ਵੀ ਹੁਣ ਜਾਂਦਾ ਹੈਗਾ, ਉਹ ਰੁੱਖ ਲਗਾਉਂਦਾ ਹੀ ਤੁਰਿਆ ਜਾਂਦਾ ਹੈਗਾ। ਇਹ ਸੀਗਾ ਇਸ ਕਹਾਣੀ ਦੀ ਈਜ਼ੀ ਐਕਸਪਲੇਨੇਸ਼ਨ ਅਤੇ I hope ਤੁਹਾਨੂੰ ਸਮਝ ਆਈ ਹੋਵੇਗੀ ਅਤੇ ਜੇ ਵੀਡੀਓ ਚੰਗੀ ਲੱਗੀ ਤਾਂ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਅਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। Thank you.